ਸੀਐਨਐਫ ਗੁਰਦਾਸਪੁਰ ਅਤੇ ਪਾਸਟਰ ਸਾਹਿਬਾਨ ਗੁਰਦਾਸਪੁਰ ਦੀ ਅਗਵਾਈ ਹੇਠਾਂ ਪੰਜਾਬ ਯੂਥ ਪ੍ਰਧਾਨ ਬੱਬਾ ਗਿੱਲ ਅਤੇ ਜ਼ਿਲ੍ਹਾ ਪ੍ਰਧਾਨ ਮਸੀਹ ਦੀ ਪ੍ਰਧਾਨਗੀ ਹੇਠ ਵਫਦ ਨੇ ਰਾਸ਼ਟਰਪਤੀ ਦੇ ਨਾਂ ਡਿਪਟੀ ਕਮਿਸ਼ਨਰ ਆਦਿੱਤਿਆ ਉੱਪਲ ਨੂੰ ਇੱਕ ਮੰਗ ਪੱਤਰ ਸੌਂਪਿਆ। ਦੱਸ ਦਈਏ ਕਿ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਆਗੂਆਂ ਨੇ ਦੱਸਿਆ ਕਿ ਜਦ ਕੇਂਦਰ ਵਿੱਚ ਭਾਜਪਾ ਸਰਕਾਰ ਆਈ ਹੈ, ਕ੍ਰਿਸਚੀਅਨ ਭਾਈਚਾਰੇ ਤੇ ਭਾਜਪਾ ਸ਼ਾਸਤ ਸੂਬਿਆਂ ਦੇ ਵਿੱਚ ਹਮਲੇ ਲਗਾਤਾਰ ਵਧੇ ਨੇ। ਉਹਨਾਂ ਰਾਜਾਂ ਦੇ ਵਿੱਚ ਸੰਵਿਧਾਨ ਦੇ ਆਰਟੀਕਲ ਪੱਚੀ ਦੇ ਮੁਤਾਬਕ ਕਿਹਾ ਕਿਸੇ ਨੂੰ ਵੀ ਧਰਮ ਅਪਣਾਉਣ ਅਤੇ ਪ੍ਰਚਾਰ ਪ੍ਰਸਾਰ ਕਰਨ ਦੀ ਆਜ਼ਾਦੀ ਦੇ ਵਿਰੁੱਧ ਧਰਮ ਤਬਦੀਲੀ ਰੋਕੂ ਕਾਨੂੰਨ ਬਣਾ ਕੇ ਪਾਸਟਰ ਸਾਹਿਬਾਨਾਂ ਤੇ ਝੂਠੇ ਪਰਚੇ ਦਰਜ ਕਰ ਜੇਲ੍ਹਾਂ ਦੇ ਵਿੱਚ ਬੰਦ, ਚਰਚਾਂ ਦੇ ਵਿੱਚ ਪ੍ਰਾਰਥਨਾ ਕਰਨ ਆਉਣ ਵਾਲੇ ਲੋਕਾਂ ਨੂੰ ਮਾਰਕੁੱਟ ਕਰਨਾ ਹੁਣ ਇੱਕ ਆਮ ਜਿਹੀ ਗੱਲ ਹੋ ਚੁੱਕੀ ਹੈ।
ਇਹ ਦੱਸਣਾ ਚਾਹੁੰਦਾ ਹਾਂ ਕਿ ਜੋ ਅੱਜ ਦਾ ਮੰਗ ਪੱਤਰ ਹੈ, ਉਹ ਕੁਝ ਵਿਸ਼ਿਆਂ ਤੇ ਦਿੱਤਾ ਗਿਆ ਹੈ। ਪਿਛਲੇ ਦਿਨੀਂ ਸੰਗਰੂਰ ਦੇ ਵਿੱਚ ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਲਾਰੈਂਸ ਚੌਧਰੀ ਸਾਹਿਬ, ਉਹਨਾਂ ਵੱਲੋਂ ਇੱਕ ਪੰਜਾਬ ਲੈਵਲ ਦੀ ਇੱਕ ਮੀਟਿੰਗ ਕੀਤੀ ਗਈ ਸੀ। ਉਸ ਮੀਟਿੰਗ ਦੇ ਵਿੱਚ ਸਾਨੂੰ ਆਦੇਸ਼ ਦਿੱਤੇ ਗਏ ਸਨ ਕਿ ਪੰਦਰਾਂ ਤਰੀਕ ਤੇ ਜ਼ਿਲ੍ਹਾ ਲੈਵਲ ਤੇ ਅਸੀਂ ਸਾਰੇ ਜਣੇ ਆਪ ਆਪਣੇ ਜ਼ਿਲ੍ਹਿਆਂ ਦੇ ਜਿਹੜੇ ਉਹ ਮੰਗ ਪੱਤਰ ਦਵਾਂਗੇ ਅਸੀਂ ਡੀਸੀ ਸਾਹਿਬ ਨੂੰ, ਔਰ ਅਜੇ ਉਹਨਾਂ ਦੇ ਆਦੇਸ਼ਾਂ ਦੇ ਅਨੁਸਾਰ ਅਸੀਂ ਅੱਜ ਮੰਗ ਪੱਤਰ ਦੇਣ ਆਏ ਹਾਂ ਡੀਸੀ ਸਾਹਿਬ ਨੂੰ, ਜੋ ਕਿ ਰਾਸ਼ਟਰਪਤੀ ਜੀ ਦੇ ਨਾਂ ਹੈ। ਔਰ ਇਹ ਮੰਗ ਪੱਤਰ ਦੇ ਵਿੱਚ ਕੁਝ ਅਹਿਮ ਮੁੱਦੇ ਨੇ, ਜਿਵੇਂ ਪਿਛਲੇ ਦਿਨੀਂ ਸਾਡੇ ਪੰਜਾਬ ਦੇ ਵਿੱਚ ਵੀ ਔਰ ਪੰਜਾਬ ਤੋਂ ਬਾਹਰ ਵੀ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਬਜਰੰਗ ਦਲ ਵੱਲੋਂ ਔਰ ਹੋਰ ਕੱਟੜ ਜਥੇਬੰਦੀਆਂ ਵੱਲੋਂ ਜਿਹੜਾ ਵਾ ਉਹ ਕ੍ਰਿਸਮਸ ਦੇ ਦਿਨ ਤੇ ਕ੍ਰਿਸਚਨ ਭਾਈਚਾਰੇ ਨੂੰ ਨਿਸ਼ਾਨਾ ਬਣਾਇਆ ਗਿਆ ਔਰ ਜੋ ਸਾਡੇ ਧਾਰਮਿਕ ਸਥਾਨ ਚਰਚ ਸੀਗੇ, ਉਹਨਾਂ ਦੀ ਭੰਨ ਤੋੜ ਕੀਤੀ ਗਈ ਸੀ ਔਰ ਸੈਂਟਾ ਕਲੋਜ਼ ਦੇ ਜਿਹੜੇ ਬੁੱਤ ਸੀਗੇ, ਉਹਨਾਂ ਨੂੰ ਤੋੜਿਆ ਗਿਆ ਸੀਗਾ। ਉਹਦੇ ਨਾਲ ਸਾਡੇ ਸਾਰੇ ਕ੍ਰਿਸਚਨ ਸਮਾਜ ਨੂੰ ਬਹੁਤ ਵੱਡੀ ਠੇਸ ਲੱਗੀ ਸੀ ਔਰ ਉਹਨਾਂ ਲੋਕਾਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ ਅਸੀਂ ਅੱਜ ਰਾਸ਼ਟਰਪਤੀ ਦੇ ਨਾਂ ਤੇ ਜੀ ਤੇ ਦਿੱਤਾ ਹੈ ਡੀਸੀ ਸਾਹਿਬ ਨੂੰ ਅਸੀਂ ਗੁਰਦਾਸਪੁਰ। ਅਸੀਂ ਇਹ ਮੰਗ ਕਰਦੇ ਹਾਂ ਕਿ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਵੱਧ ਤੋਂ ਵੱਧ ਬਣਦੀ ਕ- ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਸ਼ਰਾਰਤੀ ਅਨਸਰ ਸਾਡੇ ਮਸੀਹ ਭਾਈਚਾਰੇ ਨੂੰ ਠੇਸ ਨਾ ਪਹੁੰਚਾ ਸਕੇ। ਔਰ ਨਾਲ ਦੀ ਨਾਲ ਇੱਕ ਹੋਰ ਜੋ ਕੇਂਦਰ ਸਰਕਾਰ ਨੇ ਨਰੇਗਾ, ਜੋ ਕਿ ਸਾਡੇ ਮਜ਼ਦੂਰਾਂ ਵਾਸਤੇ ਬਹੁਤ ਵਧੀਆ ਸਕੀਮ ਸੀ, ਉਹਨੂੰ ਬਦਲ ਬਦਲ ਦਿੱਤਾ ਗਿਆ ਵਾ। ਸੋ ਅਸੀਂ ਸਾਰੇ ਉਸ ਇਸ ਮੰਗ ਪੱਤਰ ਦੇ ਵਿੱਚ ਉਹ ਵੀ ਮੰਗ ਕਰਦੇ ਹਾਂ ਕਿ ਜਿਹੜੀ ਪਹਿਲੀ ਨਰੇਗਾ ਸਕੀਮ ਸੀਗੀ, ਉਹਨੂੰ ਬਹਾਲ ਕੀਤਾ ਜਾਵੇ ਔਰ ਇਹ ਜਿਹੜੀ ਨਵੀਂ ਸਕੀਮ ਹੈ ਜੀ ਰਾਮ ਜੀ, ਇਹ ਇਹ ਜਿਹੜਾ ਜੋ ਕਾਨੂੰਨ ਬਣਾਇਆ ਹੈ, ਇਹ ਵਾਪਸ ਲਿਆ ਜਾਵੇ ਔਰ ਪਹਿਲੀ ਜਿਹੜੀ ਨਰੇਗਾ ਸਕੀਮ ਸੀ, ਉਹਨੂੰ ਬਹਾਲ ਕੀਤਾ ਜਾਵੇ। ਪੂਰੇ ਪੰਜਾਬ ਭਰ ਵਿੱਚ ਦਿੱਤੇ ਜਾ ਰਹੇ ਨੇ, ਸ਼ਾਇਦ ਇੱਕ ਦੋ ਥਾਵਾਂ ਤੇ ਰਹਿ ਜਾਣਗੇ, ਉਹ ਇੱਕ ਦੋ ਦਿਨਾਂ ਦੇ ਵਿੱਚ ਉਹ ਵੀ ਦਿੱਤੇ ਜਾਣਗੇ। ਉਹਨਾਂ ਨੇ ਬਹੁਤ ਵੱਡਾ ਵਿਸ਼ਵਾਸ ਦਿੱਤਾ ਹੈ ਕਿ ਅਸੀਂ ਤੁਹਾਡਾ ਮੰਗ ਪੱਤਰ ਜੋ ਹੈ, ਇਹ ਰਾਸ਼ਟਰਪਤੀ ਤੱਕ ਪਹੁੰਚਾਵਾਂਗੇ ਅਸੀਂ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਬੱਬਾ ਗਿੱਲ, ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ, ਜਿਹੜਾ ਅੱਜ ਸਾਡੇ ਕ੍ਰਿਸਚੀਅਨ ਨੈਸ਼ਨਲ ਫਰੰਟ ਵੱਲੋਂ ਮੰਗ ਪੱਤਰ ਡੀਸੀ ਸਾਹਿਬ ਨੂੰ ਸੌਂਪਿਆ ਗਿਆ ਆ। ਸਾਡੇ ਰਾਸ਼ਟਰੀ ਪ੍ਰਧਾਨ ਲਾਰੈਂਸ ਚੌਧਰੀ ਵੱਲੋਂ ਇਹ ਪੰਦਰਾਂ ਤਰੀਕ ਦਾ ਅਲਟੀਮੇਟਮ ਦਿੱਤਾ ਹੋਇਆ ਦਾ ਸੀ ਵੀ ਸਾਰੇ ਹੀ ਤੇਈਆਂ ਜ਼ਿਲ੍ਹਿਆਂ ਦੇ ਵਿੱਚ ਅਸੀਂ ਮੰਗ ਪੱਤਰ ਦੇਣੇ ਆ। ਉਹ ਇਸ ਕਰਕੇ ਸਾਡੇ ਪੂਰੀ ਕ੍ਰਿਸਚੀਅਨ ਨੈਸ਼ਨਲ ਫਰੰਟ ਦੀ ਪੂਰੀ ਟੀਮ ਇੱਥੇ ਸਾਡੇ ਨਾਲ ਮੌਜੂਦ ਆ ਔਰ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਆ। ਇਹ ਵਿਸ਼ਾ ਇਹ ਆ ਵੀ ਜਦੋਂ ਵੀ ਸਾਡੇ ਕੋਈ ਧਾਰਮਿਕ ਸਮਾਗਮ ਹੁੰਦੇ ਆ, ਉੱਥੇ ਆਰਐਸਐਸ ਦੇ ਗੁੰਡੇ ਖੱਲਰ ਪਾਉਂਦੇ ਆ ਔਰ ਬਜਰੰਗ ਦਲ ਦੇ ਗੁੰਡਿਆਂ ਨੇ ਕਈ ਜਗ੍ਹਾ ਤੇ ਤੋੜ-ਫੋੜ ਕੀਤੀ ਆ। ਇਹ ਹਿੰਦੁਸਤਾਨ ਇੱਕ ਐਸਾ ਦੇਸ਼ ਹੈ ਵੀ ਜਿਹੜਾ ਸ਼ਾਂਤੀਮਈ ਦਾ ਦੇਸ਼ ਹੈ। ਹਰ ਇੱਕ ਨੂੰ ਆਪਣਾ ਧਾਰਮਿਕ ਕੋਈ ਵੀ ਪ੍ਰੋਗਰਾਮ ਆ ਮਨਾਉਣ ਦੀ ਆਜ਼ਾਦੀ ਦਿੱਤੀ ਗਈ ਆ। ਉਹ ਜਦੋਂ ਵੀ ਕੋਈ ਵੀ ਪ੍ਰੋਗਰਾਮ ਧਾਰਮਿਕ ਹੁੰਦਾ ਆ ਤੇ ਬਜਰੰਗ ਦਲ ਦੇ ਗੁੰਡੇ ਗੁੰਡਾਗਰਦੀ ਕਰਦੇ ਨੇ, ਤੋੜ-ਫੋੜ ਕਰਦੇ ਨੇ। ਇਸ ਕਰਕੇ ਅਸੀਂ ਰਾਸ਼ਟਰਪਤੀ ਜੀ ਨੂੰ ਇਹ ਮੰਗ ਪੱਤਰ ਘੱਲਿਆ ਡੀਸੀ ਸਾਹਿਬ ਦੇ ਜ਼ਰੀਏ ਔਰ ਅਸੀਂ ਮੰਗ ਕਰਨੇ ਆ ਵੀ ਰਾਸ਼ਟਰਪਤੀ ਸਾਹਿਬ ਇਹ ਮੰਗ ਪੱਤਰ ਤੇ ਜ਼ਰੂਰ ਗੌਰ ਕਰਨਗੇ ਔਰ ਸ਼ਰਾਰਤੀ ਅਨਸਰਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨਗੇ। ਔਰ ਦੂਜੀ ਗੱਲ ਜਿਹੜੀ ਮਨਰੇਗਾ ਵਾਲੀ ਗੱਲ ਆ ਵੀ ਜਿਹੜਾ ਮਨਰੇਗਾ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਸੈਂਟਰ ਸਰਕਾਰ ਵੱਲੋਂ, ਅਸੀਂ ਉਹਦਾ ਵੀ ਵਿਰੋਧ ਕਰਨੇ ਆ। ਉਹਦਾ ਵੀ ਇਹਦੇ ਵਿੱਚ ਅਸੀਂ ਮੈਂਸ਼ਨ ਕੀਤਾ ਹੋਇਆ ਆ ਵੀ ਜਿਹੜੀ ਸਕੀਮ ਆ ਨਰੇਗਾ ਪਹਿਲੇ ਦੀ ਤਰ੍ਹਾਂ ਹੀ ਬਹਾਲ ਕੀਤੀ ਜਾਏ ਔਰ ਨਾ ਹੀ ਉਹਦਾ ਕੋਈ ਨਾਂ ਤਬਦੀਲ ਕੀਤਾ ਜਾਏ। ਅਸੀਂ ਉਹਦਾ।